GKR TV ਤੇ ਆਪ ਸਭ ਦਾ ਸਵਾਗਤ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੀ ਆਪਣੀ ਮੇਜ਼ਬਾਨ ਰਮਨਜੀਤ ਕੌਰ। ਅੱਜ ਅਸੀਂ ਸ਼੍ਰੀ ਗੁਰੂ ਰਾਮਦਾਸ ਜੀ ਦੇ ਜੀਵਨ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ। ਗੱਲਬਾਤ ਕਰਨ ਲਈ ਸਾਡੇ ਸਟੂਡੀਓ ਵਿੱਚ ਮੌਜੂਦ ਹਨ ਸਰਦਾਰ ਹਰਭਜਨ ਸਿੰਘ ਜੀ ਸੋਹਲ। ਆਓ ਕਰਦੇ ਹਾਂ ਗਿਆਨੀ ਜੀ ਦਾ ਸਵਾਗਤ। ਹਾਂਜੀ ਗਿਆਨੀ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
ਗਿਆਨੀ ਜੀ, ਤੁਹਾਡਾ GKR TV ਦੇ ਸਟੂਡੀਓ ਦੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ।
ਬੱਚਾ ਰਮਨਜੀਤ,
ਹਾਂਜੀ।
ਅੱਜ ਅਸੀਂ ਗੁਰੂ ਰਾਮਦਾਸ ਸਾਹਿਬ ਦੇ ਜੀਵਨ ਬਾਰੇ, ਉਹਨਾਂ ਦੀ ਫਿਲਾਸਫੀ ਬਾਰੇ ਵਿਚਾਰ ਕਰ ਰਹੇ ਹਾਂ।
ਹਾਂਜੀ।
ਗੁਰੂ ਰਾਮਦਾਸ ਮਹਾਰਾਜ ਦਾ ਸਾਹਿਬ ਦਾ ਜਿਹੜਾ ਜੀਵਨ ਸੀ, ਸਭ ਤੋਂ ਪਹਿਲਾਂ ਮੈਂ GKR TV ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਦਰਸ਼ਕਾਂ ਦੇ ਸਾਹਮਣੇ ਗੁਰੂ ਰਾਮਦਾਸ ਸਾਹਿਬ ਜੀ ਦੇ ਜੀਵਨ ਬਾਰੇ ਕੁਝ ਖਿਆਲ ਸਾਂਝੇ ਕਰਨ ਦਾ ਮੌਕਾ ਦਿੱਤਾ ਹੈ।
ਹਾਂਜੀ।
ਗੁਰੂ ਰਾਮਦਾਸ ਸਾਹਿਬ ਦਾ ਜਿਹੜਾ ਜਨਮ ਚੂਨਾ ਮੰਡੀ ਲਾਹੌਰ ਵਿੱਚ ਹੋਇਆ ਸੀ 1534 ਈਸਵੀ ਸੰਨ ਨੂੰ।
ਠੀਕ ਹੈ।
ਉਹ ਅਜੇ ਛੋਟੇ ਹੀ ਸਨ। ਉਹਨਾਂ ਦੇ ਪਿਤਾ ਜੀ ਦਾ ਨਾਂ ਸੀ ਹਰਦਾਸ ਅਤੇ ਉਹਨਾਂ ਦਾ ਜਨਮ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ, ਅਜੇ ਬਚਪਨ ਵਿੱਚ ਹੀ ਸਨ, ਪਹਿਲਾਂ ਮਾਤਾ ਜੀ ਪੂਰੇ ਹੋ ਗਏ, ਫਿਰ ਪਿਤਾ ਜੀ ਪੂਰੇ ਹੋ ਗਏ।
ਹਾਂਜੀ। ਹਾਂਜੀ।
ਉਹ ਇੱਕ ਕਿਸਮ ਦੀ ਯਤੀਮੀ ਹਾਲਤ ਵਿੱਚ ਸਨ, ਜਿਹਨੂੰ ਅਸੀਂ ਅਨਾਥ ਵੀ ਕਹਿ ਸਕਦੇ ਹਾਂ।
ਠੀਕ ਹੈ।
ਉੱਥੋਂ ਗੁਰੂ ਰਾਮਦਾਸ ਸਾਹਿਬ ਦੀ ਜ਼ਿੰਦਗੀ ਸ਼ੁਰੂ ਹੋਈ ਸੀ। 7 ਸਾਲ ਦੀ ਉਮਰ ਵਿੱਚ ਗੁਰੂ ਰਾਮਦਾਸ ਸਾਹਿਬ ਦੇ ਮਾਤਾ ਪਿਤਾ ਦੋਵੇਂ ਪੂਰੇ ਹੋ ਗਏ ਸੀ।
ਠੀਕ ਹੈ।
ਰਿਸ਼ਤੇਦਾਰ ਉਹਨਾਂ ਦੇ ਹੈ ਸਨ ਹੋਰ ਵੀ, ਲਾਹੌਰ ਵਿੱਚ ਚੂਨਾ ਮੰਡੀ ਵਿੱਚ ਚਾਚੇ ਤਾਏ ਹੈ ਸਨ,
ਹੂੰ।
ਪਰ ਕਈ ਵਾਰ ਮਾਹੌਲ ਇਹੋ ਜਿਹਾ ਹੁੰਦਾ ਹੈ ਕਿ ਅਨਾਥ ਬੱਚੇ, ਯਤੀਮ ਬੱਚੇ ਦੀ ਬਾਂਹ ਕੋਈ ਨਹੀਂ ਫੜਦਾ। ਸਾਡੇ ਸਮਾਜ ਦਾ ਸਿਸਟਮ ਵੀ ਕਈ ਵਾਰੀ ਇੱਥੋਂ ਤੱਕ ਨਿੱਘਰ ਜਾਂਦਾ।
ਹਾਂਜੀ। ਹੂੰ।
ਗੁਰੂ ਰਾਮਦਾਸ ਸਾਹਿਬ ਦੀ ਸਾਂਭ ਸੰਭਾਲ ਵਾਸਤੇ ਕੋਈ ਵੀ ਨਹੀਂ ਸੀ। ਮਾਤਾ ਜੀ ਵੀ ਚਲੇ ਗਏ, ਪਿਤਾ ਜੀ ਵੀ ਚਲੇ ਗਏ।
ਹੂੰ।
ਗੁਰੂ ਰਾਮਦਾਸ ਸਾਹਿਬ ਦੇ ਨਾਨਕੇ ਸੀ ਬਾਸਰਕੇ ਪਿੰਡ, ਜਿੱਥੇ ਗੁਰੂ ਅਮਰਦਾਸ ਸਾਹਿਬ ਦਾ ਜਨਮ ਹੋਇਆ ਸੀ।
ਠੀਕ ਹੈ।
ਗੁਰੂ ਰਾਮਦਾਸ ਸਾਹਿਬ ਦੀ ਨਾਨੀ ਆਰਥਿਕ ਪੱਖੋਂ ਤਾਂ ਉਹ ਵੀ ਬਹੁਤੇ ਖੁਸ਼ਹਾਲ ਨਹੀਂ ਸਨ, ਪਰ ਫਿਰ ਵੀ ਉਹਨਾਂ ਦਾ ਦੋਹਤਰਾ ਸੀ।
ਹੂੰ। ਹਾਂਜੀ।
ਉਹਨਾਂ ਦੀ ਸਾਂਭ ਸੰਭਾਲ ਦਾ ਫਿਕਰ ਤਾਂ ਹੈ ਸੀ ਉਹਨਾਂ ਨੂੰ।
ਹਾਂਜੀ।
ਗੁਰੂ ਰਾਮਦਾਸ ਸਾਹਿਬ ਨੂੰ ਬਾਸਰਕੇ ਪਿੰਡ ਲੈ ਗਏ। 7 ਸਾਲ ਦੀ ਉਹਨਾਂ ਦੀ ਉਮਰ ਸੀ ਅਤੇ ਉਹਨਾਂ ਦੀ ਵੀ ਆਰਥਿਕ ਹਾਲਤ ਕੋਈ ਬਹੁਤੀ ਚੰਗੀ ਨਹੀਂ ਸੀ, ਮੰਦਹਾਲੀ ਵਿੱਚ ਸਨ।
ਠੀਕ। ਹਾਂਜੀ।
ਅਤੇ ਉਸ ਪੋਜੀਸ਼ਨ ਵਿੱਚ ਗੁਰੂ ਰਾਮਦਾਸ ਸਾਹਿਬ ਨੂੰ ਬਚਪਨ ਵਿੱਚ ਹੀ ਕੰਮ ਕਰਨਾ ਪਿਆ। ਅਤੇ ਕੰਮ ਕੀ ਕਰਦੇ ਸਨ, ਬਚਪਨਾ ਸੀ ਅਜੇ।
ਹਾਂਜੀ।
ਨਾਨੀ ਜੀ ਉਹਨਾਂ ਦੇ ਛੋਲਿਆਂ ਦੀਆਂ ਉਹ ਘੁੰਗਣੀਆਂ ਬਣਾ ਕੇ ਉਬਾਲ ਕੇ ਗੁਰੂ ਰਾਮਦਾਸ ਸਾਹਿਬ ਨੂੰ ਦੇ ਦੇਣਾ, ਉਹਨਾਂ ਨੇ ਗਲੀਆਂ ਵਿੱਚ ਜਾ ਕੇ ਵੇਚ ਆਉਣੀਆਂ, ਥੋੜ੍ਹਾ ਬਹੁਤਾ ਪੈਸੇ ਦਾ ਇੰਤਜ਼ਾਮ ਹੋਣਾ, ਗੁਜ਼ਾਰਾ ਚੱਲਣਾ।
ਹਾਂਜੀ।
ਇੱਦਾਂ ਉਹਨਾਂ ਦਾ ਸਮਾਂ ਗੁਜ਼ਰਦਾ ਗਿਆ। 5 ਸਾਲ ਉਹਨਾਂ ਨੇ ਬਾਸਰਕੇ ਵਿੱਚ ਇੱਦਾਂ ਗੁਜ਼ਾਰੇ।
ਠੀਕ ਹੈ।
ਗੁਰੂ ਅਮਰਦਾਸ ਸਾਹਿਬ ਜੀ ਭਾਵੇਂ ਉਸ ਵੇਲੇ ਗੋਇੰਦਵਾਲ ਸਨ, ਲੇਕਿਨ ਉਹਨਾਂ ਦਾ ਪਿੰਡ ਸੀ, ਉੱਥੇ ਆਉਂਦੇ ਜਾਂਦੇ ਸਨ।
ਹਾਂਜੀ। ਠੀਕ ਹੈ।
ਉਹਨਾਂ ਦੀ ਨਜ਼ਰ ਗੁਰੂ ਰਾਮਦਾਸ ਸਾਹਿਬ 'ਤੇ ਪਈ। ਉਹਨਾਂ ਦੀ ਦੁਨਿਆਵੀ ਹਾਲਤ, ਆਰਥਿਕ ਹਾਲਤ ਮੰਦਹਾਲੀ ਵੇਖੀ ਅਤੇ ਗੁਰੂ ਰਾਮਦਾਸ ਸਾਹਿਬ ਨੂੰ ਉਸ ਵੇਲੇ ਉਹਨਾਂ ਦਾ ਨਾਂ ਸੀ ਜੇਠਾ।
ਹਾਂਜੀ ਹਾਂਜੀ।
ਜੇਠਾ ਸੀ। ਜੇਠਾ ਅਸਲੀ ਨਾਂ ਨਹੀਂ ਸੀ, ਅਸਲ 'ਚ ਨਾਂ ਸੀ ਉਹਨਾਂ ਦਾ ਰਾਮਦਾਸ।
ਹਾਂਜੀ।
ਜੇਠਾ ਅਸਲ 'ਚ ਨਾਂ ਨਹੀਂ ਹੁੰਦਾ।
ਹਾਂਜੀ।
ਜੇਠਾ ਉਸ ਬੱਚੇ ਨੂੰ ਕਹਿੰਦੇ ਜਿਹੜਾ ਪਰਿਵਾਰ ਵਿੱਚ ਸਭ ਤੋਂ ਵੱਡਾ ਬੱਚਾ ਹੋਵੇ।
ਵੱਡਾ ਹੋਵੇ। ਹਾਂਜੀ।
ਗੁਰੂ ਰਾਮਦਾਸ ਸਾਹਿਬ ਜੀ ਜੇਠੇ ਪੁੱਤਰ ਸਨ
ਹੂੰ।
ਅਤੇ ਨਾਂ ਸੀ ਉਹਨਾਂ ਦਾ ਰਾਮਦਾਸ।
ਹੂੰ।
ਅਤੇ 12 ਸਾਲ ਦੀ ਉਮਰ ਵਿੱਚ ਗੁਰੂ ਅਮਰਦਾਸ ਸਾਹਿਬ ਜੀ ਨੇ ਦੇਖਿਆ ਵੀ ਇਹ ਯਤੀਮ ਵੀ ਨੇ, ਬੱਚਾ ਯਤੀਮ ਵੀ ਹੈ, ਆਰਥਿਕ ਮੰਦਹਾਲੀ ਵਿੱਚੋਂ ਵੀ ਫੈਮਿਲੀ ਗੁਜ਼ਰ ਰਹੀ ਹੈ, ਉਹਨਾਂ ਦੇ ਨਾਨੀ ਸਾਂਭ ਸੰਭਾਲ ਤਾਂ ਕਰ ਰਹੀ ਹੈ, ਪਰ ਆਰਥਿਕ ਪੱਖੋਂ ਵੀ ਕਮਜ਼ੋਰ ਹੈ।
ਹਾਂਜੀ। ਹੂੰ। ਹੂੰ। ਹਾਂਜੀ।
ਉਹਨਾਂ ਨੂੰ ਗੋਇੰਦਵਾਲ ਸਾਹਿਬ ਲੈ ਗਏ।
ਠੀਕ।
ਉਸ ਵੇਲੇ ਗੁਰੂ ਰਾਮਦਾਸ ਸਾਹਿਬ ਦੀ ਉਮਰ, ਭਾਈ ਜੇਠੇ ਦੀ ਉਮਰ 12 ਸਾਲ ਦੀ ਸੀ। ਉੱਥੇ ਗਏ, ਉੱਥੇ ਗੁਰੂ ਅਮਰਦਾਸ ਸਾਹਿਬ ਜੀ ਨੇ ਬਾਉਲੀ ਦੀ ਸੇਵਾ ਸ਼ੁਰੂ ਕੀਤੀ।
ਠੀਕ। ਠੀਕ ਹੈ।
ਗੁਰੂ ਅਮਰਦਾਸ ਸਾਹਿਬ ਜੀ ਫਿਰ ਬਾਉਲੀ ਦੀ ਸੇਵਾ ਸ਼ੁਰੂ ਕਰਦੇ ਰਹੇ। ਇਹ ਉਹਨਾਂ ਦਾ ਮੁੱਢਲਾ ਜੀਵਨ ਸੀ।
ਠੀਕ ਹੈ। ਗਿਆਨੀ ਜੀ, ਗੁਰੂ ਅਮਰਦਾਸ ਜੀ ਦੀ ਨਜ਼ਰ ਦੇ ਵਿੱਚ ਗੁਰੂ ਰਾਮਦਾਸ ਜੀ ਪ੍ਰਵਾਨ ਕਦੋਂ ਚੜ੍ਹੇ ਸੀ, ਕਿਵੇਂ ਚੜ੍ਹੇ ਸੀ?
ਗੁਰੂ ਰਾਮਦਾਸ ਸਾਹਿਬ ਜੀ ਭਾਈ ਜੇਠਾ ਜੀ ਸਨ ਉਸ ਵੇਲੇ, ਇਸ ਨਾਮ 'ਤੇ ਮਸ਼ਹੂਰ ਸੀ ਜ਼ਿਆਦਾ।
ਹਾਂਜੀ। ਹੂੰ।
ਜਦੋਂ ਗੋਇੰਦਵਾਲ ਸਾਹਿਬ ਆਏ, ਕਿਉਂਕਿ ਉਹ ਉਹਨਾਂ ਦੀ ਜ਼ਿੰਦਗੀ ਯਤੀਮੀ ਤੋਂ, ਅਨਾਥਪੁਣੇ ਚੋਂ ਸ਼ੁਰੂ ਹੋਈ ਸੀ, ਆਰਥਿਕ ਮੰਦਹਾਲੀ ਵਿੱਚੋਂ ਗੁਜ਼ਰੇ ਸਨ।
ਹੂੰ।
ਉਹਨਾਂ ਵਿੱਚ ਹਉਮੈ ਹੰਕਾਰ ਵਾਲੀ ਗੱਲ ਤਾਂ ਹੈ ਨਹੀਂ ਸੀ।
ਹਾਂਜੀ।
ਉਹਨਾਂ ਨੇ ਗੋਇੰਦਵਾਲ ਸਾਹਿਬ ਆ ਕੇ ਗੁਰੂ ਅਮਰਦਾਸ ਸਾਹਿਬ ਜੀ ਦੀ ਸੇਵਾ ਇੱਕ ਸਿੱਖ ਵਜੋਂ ਕੀਤੀ।
ਹੂੰ।
ਉਹਨਾਂ ਦੇ ਜੀਵਨ ਵਿੱਚ ਸਿੱਖੀ ਦੇ ਜਿਹੜੇ ਗੁਣ ਸਨ ਉਹ ਸਾਰੇ ਸਨ।
ਹਾਂਜੀ।
ਨਿਮਰਤਾ, ਨਿਰਹੰਕਾਰ ਹੋਣਾ, ਸੇਵਾ ਕਰਨੀ।
ਹੂੰ। ਹਾਂਜੀ।
ਉਦੋਂ ਹੀ ਗੁਰੂ ਅਮਰਦਾਸ ਸਾਹਿਬ ਜੀ ਨੇ ਬਾਉਲੀ ਸਾਹਿਬ ਦੀ ਸੇਵਾ ਸ਼ੁਰੂ ਕੀਤੀ ਸੀ।
ਠੀਕ ਹੈ।
ਇਹ ਸਮਾਜ ਸੁਧਾਰ ਦੀ ਇੱਕ ਗੱਲ ਸੀ।
ਹੂੰ।
ਉਹਦੇ ਵਿੱਚ ਗੁਰੂ ਰਾਮਦਾਸ ਸਾਹਿਬ ਜੀ, ਭਾਈ ਜੇਠਾ ਜੀ ਅਣਥੱਕ ਸੇਵਾ ਕਰਦੇ ਰਹੇ ਨੇ।
ਹਾਂਜੀ। ਠੀਕ ਹੈ।
ਉਹ ਸੇਵਾ, ਸਿਮਰਨ ਅਤੇ ਸਿੱਖੀ ਦੀ ਭਾਵਨਾ, ਇਹ ਜਿਹੜੇ ਦੈਵੀ ਗੁਣ ਸਨ ਗੁਰੂ ਰਾਮਦਾਸ ਸਾਹਿਬ ਦੇ ਜੀਵਨ ਵਿੱਚ, ਭਾਈ ਜੇਠਾ ਜੀ ਦੇ ਜੀਵਨ ਵਿੱਚ, ਉਹ ਗੁਰੂ ਅਮਰਦਾਸ ਸਾਹਿਬ ਜੀ ਦੀ ਨਜ਼ਰ ਵਿੱਚ ਪ੍ਰਵਾਨ ਹੋ ਗਏ।
ਹੂੰ। ਹਾਂਜੀ। ਠੀਕ ਹੈ।
ਅਤੇ ਇਸ ਕਰਕੇ ਗੁਰੂ ਅਮਰਦਾਸ ਸਾਹਿਬ ਜੀ ਨੂੰ ਉਹਨਾਂ ਨੂੰ ਸੇਵਾ ਦੇ ਵਿੱਚ ਲਾ ਕੇ ਆਤਮਿਕ ਤੌਰ 'ਤੇ ਉਹਨਾਂ ਨੂੰ ਨੇੜੇ ਲੈ ਆਂਦਾ।
ਠੀਕ ਹੈ।
ਇਹ ਸੀ ਉਹਨਾਂ ਦੀ ਪ੍ਰਵਾਨਗੀ।
ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਦੀ ਸਿਰਜਣਾ ਕਿਉਂ ਤੇ ਕਦੋਂ ਕੀਤੀ ਸੀ?
ਅਸਲ ਵਿੱਚ ਗੁਰੂ ਅੰਮ੍ਰਿਤਸਰ ਦੀ ਜਿਹੜੀ ਸਿਰਜਣਾ ਸੀ, ਉਹ ਗੁਰੂ ਅਮਰਦਾਸ ਸਾਹਿਬ ਨੇ ਸ਼ੁਰੂ ਕਰਵਾਈ ਸੀ ਤੇ ਗੁਰੂ ਰਾਮਦਾਸ ਸਾਹਿਬ ਦੀ ਸੇਵਾ ਲਾਈ ਸੀ।
ਹਾਂਜੀ।
1570 ਵਿੱਚ ਗੁਰੂ ਰਾਮਦਾਸ ਸਾਹਿਬ ਜੀ ਨੇ ਸੇਵਾ ਸ਼ੁਰੂ ਕੀਤੀ ਸੀ।
ਹੂੰ।
ਤੇ ਦੂਸਰਾ ਬੇਟਾ ਤੇਰਾ ਸਵਾਲ ਹੈ ਕਿਉਂ ਕੀਤੀ ਸੀ?
ਹਾਂਜੀ।
ਕਿਉਂ ਦੇ ਪਿੱਛੇ ਕਈ ਰੀਜ਼ਨ ਹੋ ਸਕਦੇ ਨੇ। ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਜਿਹੜੇ ਅਗਲੇ ਗੁਰੂ ਸਾਹਿਬਾਨ ਹੁੰਦੇ ਸਨ, ਉਹ ਸਥਾਨ ਚੇਂਜ ਕਰਦੇ ਰਹੇ ਨੇ।
ਹਾਂਜੀ।
ਜਿਵੇਂ ਗੁਰੂ ਨਾਨਕ ਸਾਹਿਬ ਨੇ ਸਿੱਖੀ ਦਾ ਪ੍ਰਚਾਰ ਕਰਤਾਰਪੁਰ ਸਾਹਿਬ ਤੋਂ ਕੀਤਾ।
ਹਾਂਜੀ।
ਗੁਰੂ ਅੰਗਦ ਦੇਵ ਜੀ ਨੂੰ ਕਰਤਾਰਪੁਰ ਸਾਹਿਬ ਨਹੀਂ ਬਿਠਾਇਆ, ਉਹਨਾਂ ਨੂੰ ਖਡੂਰ ਸਾਹਿਬ ਭੇਜ ਦਿੱਤਾ।
ਹਾਂਜੀ।
ਗੁਰੂ ਅੰਗਦ ਦੇਵ ਮਹਾਰਾਜ ਨੇ ਖਡੂਰ ਸਾਹਿਬ ਤੋਂ ਗੁਰੂ ਅਮਰਦਾਸ ਸਾਹਿਬ ਨੂੰ ਗੋਇੰਦਵਾਲ ਭੇਜ ਦਿੱਤਾ।
ਹਾਂਜੀ।
ਗੁਰੂ ਰਾਮਦਾਸ ਸਾਹਿਬ ਨੂੰ ਗੋਇੰਦਵਾਲ ਸਾਹਿਬ ਤੋਂ ਗੁਰਤਾ ਗੱਦੀ ਤੋਂ ਬਾਅਦ ਸਿੱਖੀ ਦੇ ਮਿਸ਼ਨ ਨੂੰ ਅੱਗੇ ਵਧਾਉਣ ਵਾਸਤੇ ਅੰਮ੍ਰਿਤਸਰ ਭੇਜ ਦਿੱਤਾ।
ਹਾਂਜੀ।
ਤੇ ਉਹਦਾ ਕਾਰਨ ਕੀ ਸੀ? ਕਾਰਨ ਇਹ ਸੀ ਕਿ ਗੁਰੂ ਨਾਨਕ ਦਾ ਮਿਸ਼ਨ ਅਧਿਆਤਮਵਾਦ ਦਾ ਮਿਸ਼ਨ ਸੀ, ਸਮਾਜ ਸੁਧਾਰ ਦਾ ਮਿਸ਼ਨ ਸੀ, ਇੱਕ ਦੁਨਿਆਵੀ ਚੀਜ਼ ਨਹੀਂ ਸੀ।
ਹੂੰ। ਹੂੰ।
ਪਰ ਗੁਰੂ ਸਾਹਿਬ ਸੋਚਦੇ ਸੀ ਕਿ ਜਿਸ ਨੂੰ ਅਸੀਂ ਗੁਰਤਾ ਗੱਦੀ ਦੇਣੀ ਹੈ,
ਹਾਂਜੀ।
ਉਹਨੇ ਅੱਗੇ ਗੁਰੂ ਨਾਨਕ ਦੇ ਮਿਸ਼ਨ ਦਾ ਪ੍ਰਚਾਰ ਕਰਨਾ ਹੈ, ਸਿੱਖੀ ਦਾ ਪ੍ਰਚਾਰ ਕਰਨਾ ਹੈ, ਲੇਕਿਨ ਉਹਦੇ ਵਿੱਚ ਰੁਕਾਵਟਾਂ ਆ ਸਕਦੀਆਂ ਨੇ।
ਹੂੰ।
ਰੁਕਾਵਟਾਂ ਕਿਹੜੀਆਂ? ਗੁਰਤਾ ਗੱਦੀ ਦੇ ਦਾਅਵੇਦਾਰਾਂ ਦੀਆਂ।
ਹਾਂਜੀ।
ਗੁਰੂ ਸਾਹਿਬ ਦੇ ਆਪਣੇ ਬੱਚੇ ਸੀ, ਉਹ ਦੁਨਿਆਵੀ ਨਜ਼ਰ ਨਾਲ ਦੇਖਦੇ ਸੀ।
ਹਾਂਜੀ।
ਉਹ ਸਮਝਦੇ ਸਨ ਕਿ ਜੇ ਗੁਰੂ ਨਾਨਕ ਸਾਹਿਬ ਗੁਰੂ ਨੇ ਤੇ ਉਹਨਾਂ ਦੇ ਬੇਟੇ ਸਨ ਬਾਬਾ ਸ੍ਰੀ ਚੰਦ, ਬਾਬਾ ਲਖਮੀ ਦਾਸ।
ਹਾਂਜੀ।
ਉਹ ਚੂੰਕਿ ਦੁਨਿਆਵੀ ਨਜ਼ਰ ਤੋਂ ਦੇਖਦੇ ਸੀ, ਗੁਰਤਾ ਗੱਦੀ ਦੁਨਿਆਵੀ ਹੈ ਨਹੀਂ, ਇਹ ਅਧਿਆਤਮ ਜ਼ਿੰਮੇਵਾਰੀ ਹੈ, ਇਹ ਸਮਾਜ ਸੁਧਾਰ ਦੀ ਜ਼ਿੰਮੇਵਾਰੀ ਹੈ, ਦੈਵੀ ਗੁਣਾਂ ਨੂੰ ਪ੍ਰਚਾਰਨ ਦੀ ਜ਼ਿੰਮੇਵਾਰੀ ਹੈ।
ਹੂੰ। ਹਾਂਜੀ। ਹੂੰ। ਹਾਂਜੀ।
ਉਹ ਰੁਕਾਵਟ ਪੈਦਾ ਕਰ ਸਕਦੇ ਸਨ।
ਹੂੰ।
ਇਸ ਲਈ ਗੁਰੂ ਨਾਨਕ ਨੇ ਦੂਰ ਅੰਦੇਸ਼ੀ ਨਾਲ ਕਿ ਇਸ ਮਿਸ਼ਨ ਨੂੰ ਅੱਗੇ ਵਧਾਉਣ ਵਿੱਚ ਕੋਈ ਰੁਕਾਵਟ ਨਾ ਆਵੇ, ਉਹ ਸਥਾਨ ਚੇਂਜ ਕਰ ਦਿੱਤਾ।
ਹੂੰ। ਠੀਕ ਹੈ।
ਇੱਦਾਂ ਹੀ ਗੁਰੂ ਅੰਗਦ ਦੇਵ ਜੀ ਦੇ ਸਾਹਿਬਜ਼ਾਦੇ ਵੀ ਗੱਦੀ ਦੇ ਉੱਤਰਾਧਿਕਾਰੀ ਆਪਣੇ ਆਪ ਨੂੰ ਸਮਝਦੇ ਸਨ, ਦਾਅਵੇਦਾਰ ਸਮਝਦੇ ਸਨ, ਇਹ ਗੱਦੀ ਸਾਨੂੰ ਮਿਲਣੀ।
ਹੂੰ।
ਗੁਰੂ ਅੰਗਦ ਦੇਵ ਜੀ ਨੇ ਦੇਖਿਆ ਵੀ ਗੁਰੂ ਅਮਰਦਾਸ ਸਾਹਿਬ ਨੇ ਅੱਗੇ ਗੁਰੂ ਨਾਨਕ ਦੇ ਮਿਸ਼ਨ ਨੂੰ ਅੱਗੇ ਚਲਾਉਣਾ ਹੈ, ਉਹਦੇ ਵਿੱਚ ਇੱਥੇ ਵੀ ਰੁਕਾਵਟ ਆ ਸਕਦੀ ਹੈ।
ਹੂੰ।
ਉਹਨਾਂ ਨੇ ਉਹਨਾਂ ਨੂੰ ਗੋਇੰਦਵਾਲ ਭੇਜ ਦਿੱਤਾ।
ਹੂੰ।
ਇਸੇ ਤਰ੍ਹਾਂ ਗੁਰੂ ਅਮਰਦਾਸ ਸਾਹਿਬ ਦੇ ਦੋ ਸਾਹਿਬਜ਼ਾਦੇ ਸਨ, ਮੋਹਨ ਤੇ ਮੋਹਰੀ।
ਹੂੰ।
ਉਹਨਾਂ ਵਿੱਚੋਂ ਵੀ ਗੁਰਤਾ ਗੱਦੀ ਦੀ ਜਿਹੜੀ ਦਾਅਵੇਦਾਰੀ ਦੀ ਸਮੈਲ ਆ ਰਹੀ ਸੀ, ਉਹ ਚਾਹੁੰਦੇ ਸਨ ਗੁਰਤਾ ਗੱਦੀ ਸਾਨੂੰ ਮਿਲੇ।
ਹੂੰ। ਹਾਂਜੀ।
ਗੁਰੂ ਅਮਰਦਾਸ ਸਾਹਿਬ ਸਮਝਦੇ ਸਨ ਕਿ ਇੱਥੇ ਇਹਨਾਂ ਨੂੰ ਵੀ ਰੁਕਾਵਟ ਆ ਸਕਦੀ ਗੁਰੂ ਨਾਨਕ ਦੇ ਮਿਸ਼ਨ ਨੂੰ ਅੱਗੇ ਵਧਾਉਣ ਵਿੱਚ।
ਹੂੰ।
ਉਹਨਾਂ ਨੇ ਪਹਿਲਾਂ ਆਪਣੇ ਹੁੰਦਿਆਂ ਹੀ ਅੰਮ੍ਰਿਤਸਰ ਦੀ ਸਾਜਨਾ ਸ਼ੁਰੂ ਕਰ ਦਿੱਤੀ ਤੇ ਸੇਵਾ ਲਾਤੀ ਗੁਰੂ ਰਾਮਦਾਸ ਸਾਹਿਬ ਜੀ ਦੀ।
ਹੂੰ। ਠੀਕ ਹੈ।
ਤੇ ਉਹਨਾਂ ਨੇ ਉੱਥੇ ਜਾ ਕੇ ਤੇ ਗੁਰੂ ਰਾਮਦਾਸ ਸਾਹਿਬ ਜੀ ਨੇ ਸੇਵਾ ਸ਼ੁਰੂ ਕੀਤੀ।
ਹੂੰ।
ਪਹਿਲਾਂ ਸੰਤੋਖਸਰ ਦੀ ਸੇਵਾ ਕੀਤੀ, ਫਿਰ ਅੰਮ੍ਰਿਤ ਸਰੋਵਰ ਦੀ ਜੋ ਹੁਣ ਦਰਬਾਰ ਸਾਹਿਬ ਵਿੱਚ ਹੈ।
ਹਾਂਜੀ।
ਪਹਿਲੀ ਸੇਵਾ ਸੰਤੋਖਸਰ ਤੋਂ ਸ਼ੁਰੂ ਕੀਤੀ।
ਠੀਕ ਹੈ।
ਦੂਸਰਾ ਇਹ ਸਰੋਵਰ ਬਣਾਇਆ। ਉਹ ਸੇਵਾ ਚੱਲ ਰਹੀ ਸੀ ਤੇ ਉਸ ਦੌਰਾਨ ਗੁਰੂ ਅਮਰਦਾਸ ਸਾਹਿਬ ਜਦੋਂ ਪੂਰੇ ਹੋ ਗਏ, ਫਿਰ ਉਹਨਾਂ ਗੁਰਤਾ ਗੱਦੀ ਗੁਰੂ ਰਾਮਦਾਸ ਸਾਹਿਬ ਨੂੰ ਦੇ ਦਿੱਤੀ।
ਹੂੰ ਹੂੰ
ਉਸ ਤੋਂ ਬਾਅਦ ਗੁਰੂ ਰਾਮਦਾਸ ਸਾਹਿਬ ਜੀ ਪਰਿਵਾਰ ਸਮੇਤ ਪੱਕੇ ਉੱਥੇ ਸ਼ਿਫਟ ਹੋ ਗਏ
ਠੀਕ
ਅੰਮ੍ਰਿਤਸਰ ਸਾਹਿਬ।
ਠੀਕ ਹੈ। ਗੁਰੂ ਰਾਮਦਾਸ ਜੀ ਦੀ ਯੋਗਤਾ ਕੀ ਸੀ ਤੇ ਫਿਰ ਉਹਨਾਂ ਦੀ ਪਰਖ ਕਿਵੇਂ ਕੀਤੀ ਸੀ ਗੁਰਤਾ ਗੱਦੀ ਦੇ ਲਈ?
ਬੇਟਾ ਰਮਨਜੀਤ,
ਹਾਂਜੀ।
ਗੁਰੂ ਰਾਮਦਾਸ ਸਾਹਿਬ ਗੁਰੂ ਅਮਰਦਾਸ ਸਾਹਿਬ ਜੀ ਦੇ ਜਵਾਈ ਸਨ।
ਹਾਂਜੀ।
ਉਹਨਾਂ ਦੀ ਛੋਟੀ ਬੇਟੀ ਬੀਬੀ ਭਾਨੀ ਦੇ ਨਾਲ ਵਿਆਹੇ ਹੋਏ ਸਨ।
ਹਾਂਜੀ।
ਲੇਕਿਨ ਗੁਰੂ ਘਰ ਵਿੱਚ ਰਹਿ ਕੇ, ਗੁਰੂ ਅਮਰਦਾਸ ਸਾਹਿਬ ਜੀ ਦੀ ਹਜ਼ੂਰੀ ਵਿੱਚ ਰਹਿ ਕੇ ਉਹ ਜਵਾਈ ਬਣ ਕੇ ਨਹੀਂ ਰਹੇ, ਸਿੱਖ ਬਣ ਕੇ ਰਹੇ ਨੇ।
ਹੂੰ ਹਾਂਜੀ।
ਤੇ ਸਿੱਖ ਦੇ ਜੀਵਨ ਜਾਂਚ ਵਿੱਚ ਸਭ ਤੋਂ ਪਹਿਲੀ ਗੱਲ ਹੈ ਹੁਕਮ ਵਿੱਚ ਚੱਲਣਾ, ਰਜ਼ਾ ਵਿੱਚ ਚੱਲਣਾ, ਹਉਮੈ ਤੋਂ ਬਚ ਕੇ ਰਹਿਣਾ।
ਹੂੰ ਹਾਂਜੀ।
Gurbani ਦਾ ਇੱਕ ਸ਼ਬਦ ਹੈ, ਆਪ ਗਵਾਈਐ ਤਾਂ ਸ਼ਹੁ ਪਾਈਐ।
ਸੋ ਪਾਈਏ। ਹਾਂਜੀ।
ਆਪ ਦਾ ਮਤਲਬ ਆਪਣਾ ਆਪਾ, ਹੰਕਾਰ, ਸ਼ਹੁ ਦਾ ਮਤਲਬ ਮਾਲਕ।
ਹਾਂਜੀ। ਹੂੰ
ਆਪਣੇ ਆਪ ਨੂੰ ਗਵਾ ਕੇ ਰੱਬ ਨੂੰ ਪਾਇਆ ਜਾ ਸਕਦਾ।
ਹੂੰ
ਆਪਣੇ ਆਪ ਨੂੰ ਗਵਾਉਣ ਦੀ ਜਿਹੜੀ ਕਲਾ ਸੀ, ਜਿਹੜਾ ਦੈਵੀ ਗੁਣ ਸੀ,
ਹਾਂਜੀ।
ਉਹ ਗੁਰੂ ਰਾਮਦਾਸ ਸਾਹਿਬ ਦੇ ਵਿੱਚ ਸੀ।
ਹੂੰ
ਨਿਮਰਤਾ, ਹੰਕਾਰ ਤੋਂ ਰਹਿਤ, ਸੇਵਾ ਭਾਵਨਾ, ਇਹ ਯੋਗਤਾ ਸੀ ਗੁਰੂ ਰਾਮਦਾਸ ਸਾਹਿਬ ਦੇ ਵਿੱਚ ਗੁਰਤਾ ਗੱਦੀ ਲਈ।
ਹੂੰ ਹੂੰ
ਲੇਕਿਨ ਉਹਨਾਂ ਦੇ ਵਿੱਚ ਜਿਹੜੇ ਦੈਵੀ ਗੁਣ ਸਨ, ਉਹ ਇਸ ਕਰਕੇ ਨਹੀਂ ਸਨ ਕਿ ਉਹ ਗੁਰੂ ਬਣ ਜਾਣਾ ਉਹਨਾਂ ਨੇ, ਜਾਂ ਉਸ ਆਸ ਵਿੱਚ ਜਾਂ ਉਸ ਉਮੀਦ ਵਿੱਚ, ਪਰ ਉਹਨਾਂ ਦੇ ਇਹ ਗੁਣ ਹੀ ਉਸ ਕਾਬਲੀਅਤ ਵਿੱਚ ਸਨ।
ਹਾਂਜੀ। ਹੂੰ ਹਾਂਜੀ। ਹੂੰ
ਉਹਨਾਂ ਦੀ ਕਾਬਲੀਅਤ ਸੀ, ਉਹਨਾਂ ਦੀ ਯੋਗਤਾ ਸੀ।
ਹਾਂਜੀ।
ਲੇਕਿਨ ਉਹਨਾਂ ਦੀ ਯੋਗਤਾ ਕਿਉਂਕਿ ਦਾਅਵੇਦਾਰ ਹੋਰ ਵੀ ਸਨ।
ਹੂੰ
ਗੁਰੂ ਅਮਰਦਾਸ ਸਾਹਿਬ ਜੀ ਦੇ ਦੋ ਸਾਹਿਬਜ਼ਾਦੇ ਸਨ,
ਹਾਂਜੀ।
ਦੋ ਜਵਾਈ ਸਨ।
ਹੂੰ
ਛੋਟੇ ਜਵਾਈ ਭਾਈ ਜੇਠਾ ਜੀ,
ਹਾਂਜੀ।
ਵੱਡੇ ਜਵਾਈ ਭਾਈ ਰਾਮਾ ਜੀ।
ਹੂੰ
ਰਾਮਾ ਜੀ ਵੱਡੇ ਸਨ।
ਠੀਕ ਹੈ।
ਦੂਸਰੇ ਪਾਸੇ ਦੋ ਪੁੱਤਰ ਸਨ ਮਹਾਰਾਜ ਦੇ, ਸਾਹਿਬਜ਼ਾਦੇ ਸਨ, ਉਹ ਵੀ ਗੁਰਤਾ ਗੱਦੀ ਦੇ ਦਾਅਵੇਦਾਰ ਸਨ।
ਹੂੰ
ਭਾਈ ਰਾਮਾ ਵੀ ਦਾਅਵੇਦਾਰ ਸੀ।
ਹੂੰ
ਤੇ ਜੇ ਉਹਨਾਂ ਦੇ ਸਾਹਮਣੇ ਗੁਰੂ ਰਾਮਦਾਸ ਸਾਹਿਬ ਜੀ ਨੂੰ ਗੁਰੂ ਅਮਰਦਾਸ ਸਾਹਿਬ ਜੀ ਗੁਰਤਾ ਗੱਦੀ ਦੇ ਦਿੰਦੇ, ਉਹਨਾਂ ਦੀ ਨਜ਼ਰ ਵਿੱਚ ਪ੍ਰਵਾਨ ਹੋ ਚੁੱਕੇ ਸਨ, ਗੁਰਤਾ ਗੱਦੀ ਦੀ ਯੋਗਤਾ ਹੈ ਸੀ ਉਹਨਾਂ ਵਿੱਚ, ਪਰ ਉਹਨਾਂ ਨੇ ਪਰਖ ਕੀਤੀ।
ਹੂੰ ਹੂੰ
ਪਰਖ ਇਸ ਕਰਕੇ ਨਹੀਂ ਕੀਤੀ ਵੀ ਇਹ ਉਸ ਪਰਖ ਦੇ ਪੂਰੇ ਉਤਰਦੇ ਨੇ ਕਿ ਨਹੀਂ, ਪੂਰੇ ਤੇ ਉਤਰਨੇ ਸੀ ਉਹ।
ਹੂੰ ਹਾਂਜੀ।
ਲੇਕਿਨ ਦੁਨੀਆ ਦੀ ਨਜ਼ਰ ਵਿੱਚ ਵੀ ਜੋ ਦੈਵੀ ਗੁਣ, ਜੋ ਗੁਰਤਾ ਗੱਦੀ ਦੀ ਯੋਗਤਾ ਗੁਰੂ ਰਾਮਦਾਸ ਸਾਹਿਬ ਵਿੱਚ ਹੈ, ਉਹਨਾਂ ਰਾਮੇ ਵਿੱਚ ਹੈ, ਨਾ ਪੁੱਤਰਾਂ ਵਿੱਚ।
ਹਾਂਜੀ। ਹੂੰ ਹੂੰ
ਉਹ ਪਰਖ ਦਾ ਤਰੀਕਾ ਕੀ ਸੀ? ਬੋਲੀ ਸਾਹਿਬ ਦੇ ਸਾਹਮਣੇ ਗੁਰੂ ਅਮਰਦਾਸ ਸਾਹਿਬ ਨੇ ਦੋਵਾਂ ਜਵਾਈਆਂ ਨੂੰ ਹੁਕਮ ਕਰ ਦਿੱਤਾ, ਰਾਮੇ ਤੇ ਰਾਮਦਾਸ ਨੂੰ, ਬੇਟਾ ਦੋ ਥੜੇ ਬਣਾਓ,
ਹੂੰ ਹਾਂਜੀ।
ਸ਼ਾਮ ਨੂੰ ਮੈਂ ਉਹਨਾਂ ਥੜਿਆਂ 'ਤੇ ਬਹਿ ਕੇ ਗੁਰੂ ਨਾਨਕ ਦਾ ਮਿਸ਼ਨ ਦਾ ਪ੍ਰਚਾਰ ਸੰਗਤਾਂ ਦੇ ਸਾਹਮਣੇ ਕਰਿਆ ਕਰਾਂਗਾ, ਸੰਗਤਾਂ ਨੂੰ ਸੰਬੋਧਨ ਹੋਇਆ ਕਰਾਂਗਾ।
ਹੂੰ। ਹਾਂਜੀ।
ਹੁਕਮ ਦੇ ਦਿੱਤਾ। ਇੱਕ ਪਾਸੇ ਰਾਮੇ ਨੇ ਥੜਾ ਬਣਾਤਾ, ਦੂਸਰੇ ਪਾਸੇ ਸਾਰਾ ਦਿਨ ਲਾ ਕੇ ਭਾਈ ਰਾਮਦਾਸ ਨੇ ਥੜਾ ਬਣਾਤਾ।
ਹਾਂਜੀ।
ਦੋਵੇਂ ਥੜੇ ਬਣ ਗਏ।
ਹੂੰ।
ਮੰਤਵ ਥੜੇ ਬਣਾਉਣ ਦਾ ਨਹੀਂ ਸੀ, ਮੰਤਵ ਪਰਖ ਦਾ ਸੀ।
ਹੂੰ।
ਗੁਰੂ ਦੇ ਹੁਕਮ ਵਿੱਚ ਕਿਹੜਾ ਚੱਲਦਾ, ਕਿਹੜਾ ਨਹੀਂ ਚੱਲਦਾ।
ਹਾਂਜੀ।
ਸ਼ਾਮ ਨੂੰ ਆਏ, ਰਾਮੇ ਤੇ ਰਾਮਦਾਸ ਨੇ ਬੇਨਤੀ ਕੀਤੀ, ਮਹਾਰਾਜ ਥੜੇ ਬਣਾਤੇ ਨੇ, ਆ ਕੇ ਦੇਖ ਲਓ।
ਹੂੰ।
ਗੁਰੂ ਅਮਰਦਾਸ ਸਾਹਿਬ ਨੇ ਥੜਿਆਂ ਕੋਲ ਵਿਜ਼ਿਟ ਕੀਤਾ, ਗਏ ਉੱਥੇ, ਦੇਖ ਕੇ ਮਹਾਰਾਜ ਨੇ ਕਹਿੰਦੇ ਥੜੇ ਤਾਂ ਠੀਕ ਨਹੀਂ ਬਣੇ,
ਹਾਂਜੀ। ਹੂੰ।
ਜਿੱਦਾਂ ਦੇ ਥੜੇ ਮੈਂ ਚਾਹੁੰਦਾ ਸੀ ਉੱਦਾਂ ਦੇ ਬਣੇ ਨਹੀਂ, ਢਾਹ ਦਿਓ।
ਹੂੰ। ਹੂੰ।
ਮਹਾਰਾਜ ਨੇ ਢਾਹ ਦਿੱਤੇ। ਗੁਰੂ ਰਾਮਦਾਸ ਸਾਹਿਬ ਨੇ ਵੀ ਢਾਹ ਦਿੱਤਾ ਔਰ ਰਾਮੇ ਨੇ ਵੀ ਢਾਹ ਦਿੱਤਾ। ਮਹਾਰਾਜ ਨੇ ਹੁਕਮ ਕਰਤਾ ਦੁਬਾਰੇ ਬਣਾਓ। ਹੁਕਮ ਸੀ ਮਹਾਰਾਜ ਦਾ, ਗੱਲ ਉਸ ਹੁਕਮ ਨੂੰ ਮੰਨਣ ਦੀ ਸੀ।
ਹੂੰ। ਹਾਂਜੀ। ਹਾਂਜੀ।
ਦੂਜੇ ਦਿਨ ਫਿਰ ਥੜੇ ਬਣਾਏ,
ਹੂੰ।
ਸ਼ਾਮ ਤੱਕ ਥੜੇ ਬਣ ਗਏ। ਮਹਾਰਾਜ ਨੂੰ ਬੇਨਤੀ ਕੀਤੀ, ਥੜੇ ਬਣ ਗਏ ਨੇ, ਦੇਖ ਲਓ।
ਹੂੰ।
ਮਹਾਰਾਜ ਫਿਰ ਗਏ, ਦੇਖ ਕੇ ਨਾ ਕਰਤੀ, ਥੜੇ ਠੀਕ ਨਹੀਂ ਬਣੇ।
ਹੂੰ।
ਮਹਾਰਾਜ ਕਹਿੰਦੇ ਥੜੇ ਠੀਕ ਨਹੀਂ ਬਣੇ, ਜਿੱਦਾਂ ਦੇ ਮੈਂ ਚਾਹੁੰਦਾ ਸੀ ਉੱਦਾਂ ਦੇ ਨਹੀਂ ਬਣੇ, ਦੁਬਾਰੇ ਬਣਾਓ।
ਹੂੰ।
ਗੁਰੂ ਰਾਮਦਾਸ ਸਾਹਿਬ ਨੇ ਸਿਰ ਝੁਕਾਇਆ, ਮਹਾਰਾਜ ਮੈਂ ਭੁੱਲ ਗਿਆ, ਮੇਰੀ ਮੱਤ ਥੋੜ੍ਹੀ ਹੈ, ਜਿੱਦਾਂ ਦੇ ਤੁਸੀਂ ਕਹੇ ਸੀ ਉੱਦਾਂ ਦਾ ਮੈਂ ਨਹੀਂ ਬਣਾ ਸਕਿਆ।
ਹਾਂਜੀ। ਹੂੰ।
ਅਤੇ ਰਾਮੇ ਨੇ ਕਿਹਾ ਤਾਂ ਕੁਛ ਨਹੀਂ, ਪਰ ਮਨ 'ਚ ਮਹਿਸੂਸ ਕੀਤਾ ਵੀ ਥੜਾ ਤਾਂ ਮੈਂ ਠੀਕ ਬਣਾਇਆ ਤੇ ਮਹਾਰਾਜ ਨੇ ਅਨਫਿਟ ਕਿਉਂ ਕਰ ਦਿੱਤਾ।
ਹੂੰ।
ਬੋਲਿਆ ਨਹੀਂ ਪਹਿਲੇ ਦਿਨ, ਦੂਜੇ ਦਿਨ, ਪਰ ਥੜੇ ਢਾਹ ਦਿੱਤੇ।
ਹੂੰ।
ਗੁਰੂ ਕਾ ਹੁਕਮ ਸੀ ਢਾਹ ਦਿਓ, ਢਾਹ ਦਿੱਤੇ।
ਹੂੰ।
ਬਣਾਉਣ ਦਾ ਹੁਕਮ ਸੀ ਬਣਾ ਦਿੱਤਾ, ਢਾਹਣ ਦਾ ਹੁਕਮ ਸੀ ਢਾਹ ਦਿੱਤੇ। ਤੀਜੇ ਦਿਨ ਫਿਰ ਬਣਾਏ।
ਅੱਛਾ।
ਤੀਜੇ ਦਿਨ ਫਿਰ ਮਹਾਰਾਜ ਆਏ, ਥੜੇ ਵੇਖ ਕੇ ਮਹਾਰਾਜ ਨੇ ਫਿਰ ਕੰਡੈਮ ਕਰਤਾ।
ਹੂੰ।
ਮਹਾਰਾਜ ਕਹਿੰਦੇ ਤੁਹਾਨੂੰ ਕਿਹਾ ਸੀ ਵੀ ਜਿੱਦਾਂ ਦੇ ਥੜੇ ਮੈਂ ਚਾਹੁੰਦਾ ਉੱਦਾਂ ਦੇ ਬਣਾਓ,
ਹੂੰ।
ਤੁਸੀਂ ਫਿਰ ਥੜੇ ਗਲਤ ਬਣਾਤੇ ਨੇ।
ਹੂੰ।
ਗੁਰੂ ਅਮਰਦਾਸ ਸਾਹਿਬ, ਗੁਰੂ ਰਾਮਦਾਸ ਸਾਹਿਬ ਨੇ ਸਿਰ ਝੁਕਾਇਆ, ਪਿਤਾ ਜੀ ਭੁੱਲ ਗਏ ਹਾਂ, ਸਾਡੀ ਮੱਤ ਹੀ ਥੋੜ੍ਹੀ ਹੈ, ਜਿੱਦਾਂ ਦੇ ਤੁਸੀਂ ਕਿਹਾ ਉਸ ਤਰ੍ਹਾਂ ਦੇ ਨਹੀਂ ਬਣ ਸਕੇ।
ਹੂੰ। ਹੂੰ। ਹੂੰ।
ਵੀ ਤੁਸੀਂ ਮੱਤ ਦਿਓ ਤਾਂ ਹੀ ਉੱਦਾਂ ਦੀ ਸੇਵਾ ਹੋ ਸਕਦੀ ਹੈ, ਮੈਂ ਤਾਂ ਹੁਣ ਸਮਰੱਥ ਨਹੀਂ।
ਹਾਂਜੀ। ਹਾਂਜੀ।
ਅਤੇ ਰਾਮੇ ਕੋਲੋਂ ਰਿਹਾ ਨਾ ਗਿਆ।
ਹੂੰ।
ਉਹ ਕਹਿੰਦਾ ਪਿਤਾ ਜੀ ਥੜੇ ਤਾਂ ਮੈਂ ਉੱਦਾਂ ਦਾ ਹੀ ਬਣਾਇਆ ਜਿੱਦਾਂ ਦਾ ਤੁਸੀਂ ਕਿਹਾ ਸੀ, ਪਰ ਹੁਣ ਤੁਹਾਡੀ ਉਮਰ ਵਡੇਰੀ ਹੈ, ਜਿੱਦਾਂ ਦੇ ਤੁਸੀਂ ਕਹਿ ਕੇ ਜਾਂਦੇ ਹੋ ਮੁੜ ਕੇ ਭੁੱਲ ਜਾਂਦੇ ਹੋ, ਵਿੱਚ ਮੇਰਾ ਕੀ ਕਸੂਰ।
ਹੂੰ। ਹੂੰ। ਹਾਂਜੀ।
ਉਹ ਆ ਗਈ ਨਾ ਗੱਲ ਹੁਕਮ ਤੋਂ ਬਾਹਰ ਜਾਣ ਦੀ, ਵੀ ਮੈਂ ਠੀਕ ਹਾਂ, ਤੁਸੀਂ ਠੀਕ ਨਹੀਂ।
ਹਾਂਜੀ। ਹੂੰ। ਹਾਂਜੀ।
ਇਹ ਪੁਆਇੰਟ ਸੀ, ਇਹ ਪਰਖ ਸੀ।
ਹੂੰ। ਹਾਂਜੀ।
ਇੱਕ ਪਾਸੇ ਗੁਰੂ ਰਾਮਦਾਸ ਸਾਹਿਬ ਕਹਿੰਦੇ ਸੱਚੇ ਪਾਤਸ਼ਾਹ ਮੈਂ ਗਲਤ ਹਾਂ, ਮੇਰੇ ਕੋਲ ਠੀਕ ਨਹੀਂ ਬਣੇ।
ਹੂੰ।
ਦੂਜੇ ਪਾਸੇ ਰਾਮਾ ਕਹਿੰਦਾ ਪਿਤਾ ਜੀ ਤੁਸੀਂ ਗਲਤ ਹੋ, ਮੈਂ ਠੀਕ ਹਾਂ, ਬਣਾਏ ਤਾਂ ਠੀਕ ਹੈ, ਤੁਹਾਡੀ ਸਮਝ ਨਹੀਂ ਆਇਆ, ਤਾਂ ਬਜ਼ੁਰਗ ਹੋ ਗਏ, ਭੁੱਲ ਜਾਂਦੇ ਹੋ।
ਹੂੰ। ਹਾਂਜੀ।
ਇਹ ਪਰਖ ਕੀਤੀ ਸੀ, ਪਰਖ ਸੀ ਹੁਕਮ ਤੇ ਹਉਮੈ ਦੀ।
ਹੂੰ। ਹੂੰ।
ਗੁਰੂ ਰਾਮਦਾਸ ਸਾਹਿਬ ਜੀ ਹੁਕਮ ਵਿੱਚ ਰਹੇ ਨੇ ਤੇ ਮਹਾਰਾਜ ਦਾ ਬਚਨ ਹੈ ਹੁਕਮ ਰਜ਼ਾਈ ਚੱਲਣਾ।
ਹਾਂਜੀ।
ਤੇ ਰਾਮਾ ਹਉਮੈ ਵਿੱਚ ਆ ਗਿਆ, ਉਸ ਪਰਖ ਵਿੱਚ ਫੇਲ ਹੋ ਗਿਆ, ਇਮਤਿਹਾਨ 'ਚ ਫੇਲ ਹੋ ਗਿਆ। ਇਹ ਜਿਹੜੀ ਯੋਗਤਾ ਸੀ ਨਿਮਰਤਾ ਵਾਲੀ, ਹੁਕਮ ਵਿੱਚ ਚੱਲਣ ਵਾਲੀ, ਇਹ ਯੋਗਤਾ ਗੁਰੂ ਰਾਮਦਾਸ ਸਾਹਿਬ ਵਿੱਚ ਸੀ।
ਹਾਂਜੀ। ਹਾਂਜੀ।
ਤੇ ਇਹਨਾਂ ਗੁਣਾਂ ਕਰਕੇ, ਦੈਵੀ ਗੁਣਾਂ ਕਰਕੇ ਗੁਰੂ ਰਾਮਦਾਸ ਸਾਹਿਬ ਜੀ ਨੂੰ ਗੁਰੂ ਅਮਰਦਾਸ ਸਾਹਿਬ ਜੀ ਨੇ ਗੁਰਤਾ ਗੱਦੀ ਦੇ ਦਿੱਤੀ।
ਗਿਆਨੀ ਜੀ, ਗੁਰੂ ਰਾਮਦਾਸ ਜੀ ਦੀਆਂ ਸਿੱਖਿਆਵਾਂ ਕੀ ਸਨ?
ਸਾਹਿਬ ਗੁਰੂ ਰਾਮਦਾਸ ਸਾਹਿਬ ਜੀ ਦੀ ਜ਼ਿੰਦਗੀ, ਗੁਰੂ ਬਣ ਕੇ ਜਿਹੜਾ ਜ਼ਿੰਦਗੀ ਦਾ ਏਮ ਸੀ, ਉਹ ਗੁਰੂ ਨਾਨਕ ਦੇ ਮਿਸ਼ਨ ਨੂੰ ਅੱਗੇ ਵਧਾਉਣਾ ਸੀ, ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ ਸੀ।
ਹਾਂਜੀ।
ਉਹਨਾਂ ਦੀਆਂ ਸਿੱਖਿਆਵਾਂ ਦਾ ਜਿਹੜਾ ਆਧਾਰ ਸੀ, ਇੱਕ ਤਾਂ ਸੀ ਅਧਿਆਤਮਵਾਦ,
ਹਾਂਜੀ।
ਰੱਬ ਨਾਲ ਜੁੜਨਾ, ਉਹਦੇ ਵਿੱਚ ਹੈ ਕਿ ਆਪਣੇ ਆਪ ਦੇ ਵਿੱਚ ਦੈਵੀ ਗੁਣ ਪੈਦਾ ਕਰਨਾ ਹੈ, ਰੱਬੀ ਗੁਣ ਪੈਦਾ ਕਰਨਾ ਹੈ।
ਹੂੰ। ਹਾਂਜੀ।
ਦੂਸਰਾ ਸੀ ਨਿਮਰਤਾ,
ਹਾਂਜੀ।
ਵੀ ਰੱਬ ਦੇ ਰਸਤੇ 'ਤੇ ਜੇ ਚੱਲਣਾ ਹੈ, ਹੰਕਾਰ ਨਾਲ ਨਹੀਂ ਚੱਲਿਆ ਜਾ ਸਕਦਾ, ਨਿਮਰਤਾ ਨਾਲ ਚੱਲਿਆ ਜਾ ਸਕਦਾ।
ਹੂੰ। ਹਾਂਜੀ। ਹਾਂਜੀ।
ਆਪਣੇ ਆਪ ਨੂੰ ਦੁਨਿਆਵੀ ਤੌਰ 'ਤੇ ਖਤਮ ਕਰਕੇ ਕੀਤਾ ਜਾ ਸਕਦਾ, ਜਿਹਨੂੰ ਦੁਨਿਆਵੀ ਮੌਤ ਸਮਝ ਸਕਦੇ ਹਾਂ, ਸਰੀਰਕ ਮੌਤ ਨਹੀਂ, ਦੁਨੀਆ ਦੀਆਂ ਕੂੜ ਕਬਾੜ ਦੀਆਂ ਰੀਤਾਂ ਰਸਮਾਂ ਰਿਵਾਜਾਂ ਤੋਂ, ਊਚ ਨੀਚ ਦੇ ਫਿਰਕਿਆਂ ਤੋਂ, ਵਰਨ ਵੰਡ ਤੋਂ, ਜਾਤ ਤੋਂ, ਇਹਨਾਂ ਤੋਂ ਆਪਣੇ ਆਪ ਨੂੰ ਅਲੱਗ ਕਰਨਾ।
ਹਾਂਜੀ। ਹੂੰ।
ਇਹ ਗੁਰੂ ਨਾਨਕ ਸਾਹਿਬ ਦੇ ਮਿਸ਼ਨ ਦੇ ਪ੍ਰਚਾਰ ਦਾ ਇੱਕ ਸਾਧਨ ਸੀ।
ਹਾਂਜੀ।
ਇਹ ਗੁਰੂ ਰਾਮਦਾਸ ਸਾਹਿਬ ਨੇ ਸਿੱਖਾਂ ਨੂੰ ਅੱਗੇ, ਸਿੱਖਾਂ ਨੂੰ ਨਹੀਂ ਸਾਰੀ ਦੁਨੀਆ ਨੂੰ ਉਹਨਾਂ ਸੰਦੇਸ਼ ਦਿੱਤਾ, ਨਿਮਰਤਾ 'ਚ ਰਹਿਣਾ,
ਹਾਂਜੀ।
ਚੰਗੀ ਜੀਵਨ ਜਾਚ ਬਣਾਉਣੀ ਹੈ, ਜੀਵਨ ਦੇ ਉਸ ਰਸਤੇ 'ਤੇ ਚੱਲਣਾ ਜਿਹੜਾ ਗੁਰੂ ਸਾਹਿਬ ਨੇ ਦੱਸਿਆ।
ਹੂੰ।
ਗੁਰੂ ਸਾਹਿਬ ਦਾ ਹੁਕਮ ਹੈ ਨਾ ਬਾਣੀ ਵਿੱਚ, ਗੁਰ ਸਿੱਖ ਮੀਤ ਚੱਲੋ ਗੁਰ ਚਾਲੀ।
ਹੂੰ।
ਗੁਰ ਚਾਲੀ ਦਾ ਮਤਲਬ ਰਸਤਾ।
ਹੂੰ।
ਇਹ ਗੁਰਸਿੱਖ ਮਿੱਤਰੋ, ਉਸ ਰਸਤੇ 'ਤੇ ਚੱਲੋ ਜਿਹੜਾ ਗੁਰੂ ਨੇ ਦੱਸਿਆ,
ਹਾਂਜੀ।
ਜਿਹੜਾ ਗੁਰਮਤਿ ਦਾ ਰਸਤਾ ਹੈ, ਗੁਰੂ ਦੀ ਮੱਤ ਵਾਲਾ, ਮਨ ਮਤ ਦੇ ਰਸਤੇ 'ਤੇ ਨਾ ਚੱਲੋ।
ਹੂੰ।
ਅਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਸਿੱਖਿਆਵਾਂ ਸਨ ਉਹਨਾਂ ਦੀਆਂ,
ਹੂੰ।
ਸਮਾਜ ਸੁਧਾਰ ਦੀਆਂ ਸਿੱਖਿਆਵਾਂ, ਸੇਵਾ ਦੀਆਂ ਸਿੱਖਿਆਵਾਂ, ਨਿਮਰਤਾ ਵਿੱਚ ਰਹਿਣ ਦੀਆਂ ਸਿੱਖਿਆਵਾਂ।
ਹੂੰ। ਹੂੰ।
ਗੁਰੂ ਨਾਨਕ ਸਾਹਿਬ ਦਾ ਜਿਹੜਾ ਤ੍ਰੈ ਸੂਤਰੀ ਪ੍ਰੋਗਰਾਮ ਸੀ, ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਉਹਨਾਂ ਨੂੰ ਅੱਗੇ ਲਿਜਾਣਾ,
ਹਾਂਜੀ। ਹੂੰ। ਹਾਂਜੀ।
ਉਹਨਾਂ ਨੂੰ ਪ੍ਰਚਾਰਨਾ ਪ੍ਰਸਾਰਨਾ, ਇਹ ਮਿਸ਼ਨ ਸੀ ਗੁਰੂ ਨਾਨਕ ਦੀ, ਗੁਰੂ ਰਾਮਦਾਸ ਸਾਹਿਬ ਦੀ ਇਹ ਸਿੱਖਿਆਵਾਂ ਦਾ।
ਹੂੰ।
ਇਸ ਕਿਸਮ ਦੀਆਂ ਹੋਰ ਅਨੇਕਾਂ ਸਿੱਖਿਆਵਾਂ ਸਨ, ਜਿਵੇਂ ਸਤਿਗੁਰੂ ਦਾ ਬਚਨ ਹੈ, ਸਤ ਸੰਗਤ ਸਤਿਗੁਰ ਝਟ ਸਾਲ ਹੈ, ਜਿੱਥੈ ਹਰ ਗੁਣ ਸਿੱਖਾ।
ਹੂੰ।
ਇਹ ਗੁਰੂ ਸਾਹਿਬ ਦਾ ਬਚਨ ਹੈ।
ਹੂੰ।
ਜਿਹੜੀ ਸਤਸੰਗਤ ਹੈ, ਜਿਵੇਂ ਗੁਰਦੁਆਰੇ ਜਾਂਦੇ ਹਾਂ, ਸੰਗਤ ਵਿੱਚ ਬੈਠਦੇ ਅਸੀਂ,
ਹਾਂਜੀ।
ਉਹ ਸੰਗਤ ਕੀ ਹੈ? ਗੁਰੂ ਸਾਹਿਬ ਕਹਿੰਦੇ ਨੇ ਚਟਸਾਲ ਹੈ।
ਹੂੰ।
ਸਤਸੰਗਤ ਸਤਿਗੁਰ ਚਟਸਾਲ ਹੈ। ਚਟਸਾਲ ਦਾ ਮਤਲਬ ਹੁੰਦਾ, ਚਟੂ ਕਹਿੰਦੇ ਨੇ ਜਿਹੜਾ ਸਿੱਖਿਆਰਥੀ ਹੁੰਦਾ, ਵਿਦਿਆਰਥੀ ਹੁੰਦਾ, ਸਟੂਡੈਂਟ ਹੈ।
ਹੂੰ। ਹਾਂਜੀ।
ਮਹਾਰਾਜ ਕਹਿੰਦੇ ਨੇ ਸਤਸੰਗਤ ਜਿਹੜੀ ਹੈ ਨਾ, ਇਹ ਗੁਰੂ ਦੀ ਪਾਠਸ਼ਾਲਾ ਹੈ, ਗੁਰੂ ਦਾ ਸਕੂਲ ਹੈ ਖੋਲ੍ਹਿਆ ਹੋਇਆ ਇੱਕ, ਜਿੱਥੋਂ ਤੁਸੀਂ ਜੀਵਨ ਦੇ ਦੈਵੀ ਗੁਣ ਸਿੱਖਣੇ ਨੇ,
ਹੂੰ। ਹਾਂਜੀ।
ਜਿੱਥੋਂ ਚੰਗੇ ਗੁਣ ਸਿੱਖਣੇ ਨੇ, ਜਿੱਥੋਂ ਜੀਵਨ ਜਾਚ ਸਿੱਖਣੀ ਹੈ।
ਹੂੰ।
ਜਿੱਥੇ ਹਰ ਗੁਣ ਸਿੱਖਾ, ਸਿੱਖਾ ਦਾ ਮਤਲਬ ਸਿੱਖਿਆ ਸਿੱਖਣਾ, ਸਿੱਖਿਆ ਲੈਣੀ ਹੈ।
ਹੂੰ।
ਇਹ ਗੁਰੂ ਰਾਮਦਾਸ ਸਾਹਿਬ ਦਾ ਉਪਦੇਸ਼ ਸੀ, ਇਹ ਸਿੱਖਿਆਵਾਂ ਸਨ ਵੀ ਗੁਰੂ ਘਰ ਵੀ ਜਾਣਾ, ਸਤਸੰਗਤ ਵਿੱਚ ਜਾਣਾ, ਉੱਥੋਂ ਕੁਝ ਸਿੱਖਣਾ।
ਹੂੰ।
ਸਿਰਫ ਪੂਜਾ ਪ੍ਰਤਿਸ਼ਠਾ ਤੱਕ
ਹੂੰ।
ਲਿਮਟ ਨਹੀਂ ਰੱਖਣੀ।
ਹਾਂਜੀ।
ਮੱਥਾ ਟੇਕਿਆ, ਗੱਲ ਖਤਮ।
ਹੂੰ।
ਉੱਥੋਂ ਗੁਰਦੁਆਰੇ ਜਾਣਾ ਹੈ, ਯਾਤਰਾ 'ਤੇ ਜਾਣਾ ਹੈ, ਉੱਥੋਂ ਕੁਝ ਸਿੱਖ ਕੇ ਆਉਣਾ।
ਹੂੰ। ਹਾਂਜੀ।
ਇਹ ਸੀ ਗੁਰੂ ਰਾਮਦਾਸ ਸਾਹਿਬ ਦੀਆਂ ਸਿੱਖਿਆਵਾਂ।
ਠੀਕ ਹੈ।
ਹਾਂਜੀ। ਗੁਰੂ ਰਾਮਦਾਸ ਸਾਹਿਬ ਨੇ ਗੁਰਤਾ ਗੱਦੀ ਤੋਂ ਬਾਅਦ ਸਿੱਖੀ ਦਾ ਕੇਂਦਰ ਅੰਮ੍ਰਿਤਸਰ ਨੂੰ ਬਣਾਇਆ।
ਹਾਂਜੀ।
ਉੱਥੇ ਰਹਿ ਕੇ ਹੀ ਉਹਨਾਂ ਨੇ ਗੁਰੂ ਨਾਨਕ ਦੇ ਮਿਸ਼ਨ ਨੂੰ ਅੱਗੇ ਵਧਾਇਆ। ਉਹਨਾਂ ਦੀਆਂ ਸਿੱਖਿਆਵਾਂ ਅਤੇ ਜੋ ਉਹਨਾਂ ਦਾ ਉਪਦੇਸ਼ ਸੀ, ਉਹ ਸਾਰਾ ਅੰਮ੍ਰਿਤਸਰ ਸਾਹਿਬ ਰਹਿ ਕੇ ਗੁਰੂ ਰਾਮਦਾਸ ਸਾਹਿਬ ਨੇ ਪੂਰਾ ਕੀਤਾ।
ਹੂੰ।
ਉੱਥੇ ਹੀ ਗੁਰੂ ਅਰਜਨ ਦੇਵ ਜੀ ਦਾ ਜਨਮ ਹੋਇਆ।
ਹੂੰ।
ਉਸ ਤੋਂ ਅਗਲੀਆਂ ਗੱਲਾਂ ਅਗਲੇ ਐਪੀਸੋਡ ਵਿੱਚ ਦੇਖਾਂਗੇ, ਵਿਚਾਰਾਂਗੇ।
ਠੀਕ। ਇਹ ਸਨ ਗਿਆਨੀ ਹਰਭਜਨ ਸਿੰਘ ਜੀ ਸੋਹਲ, ਜਿਨ੍ਹਾਂ ਨੇ ਸ੍ਰੀ ਗੁਰੂ ਰਾਮਦਾਸ ਜੀ ਦੇ ਜੀਵਨ ਬਾਰੇ ਸਾਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ। ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਉਹਨਾਂ ਸ੍ਰੀ ਗੁਰੂ ਰਾਮਦਾਸ ਜੀ ਦੇ ਜੀਵਨ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਤੇ ਅਸੀਂ ਆਪਣੀ ਟੀਮ ਵੱਲੋਂ ਗਿਆਨੀ ਹਰਭਜਨ ਸਿੰਘ ਜੀ ਸੋਹਲ ਦਾ ਧੰਨਵਾਦ ਕਰਦੇ ਹਾਂ। ਗਿਆਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਸਟੂਡੀਓ ਵਿੱਚ ਆਏ ਤੇ ਸਾਨੂੰ ਇਹ ਜਾਣਕਾਰੀ ਦਿੱਤੀ।
ਬੇਟਾ ਰਮਨਜੀਤ, ਮੈਨੂੰ ਬੜੀ ਖੁਸ਼ੀ ਹੈ ਵੀ ਅੱਜ ਅਸੀਂ GKR TV ਦੇ ਸਟੂਡੀਓ ਵਿੱਚ ਆ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਜੀਵਨ ਦੇ ਬਾਰੇ 'ਚ, ਉਹਨਾਂ ਦੀਆਂ ਸਿੱਖਿਆ ਦੇ ਬਾਰੇ ਵਿੱਚ ਵਿਚਾਰ ਸਾਂਝੇ ਕੀਤੇ ਨੇ
ਹਾਂਜੀ। ਹੂੰ।
TV channel ਦੇ ਦਰਸ਼ਕਾਂ ਨਾਲ।
ਹਾਂਜੀ।
ਮੈਂ ਤੁਹਾਡਾ ਵੀ, TV channel ਦਾ ਵੀ, TV channel ਦੀ ਸਮੁੱਚੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਹੈ ਗੁਰੂ ਰਾਮਦਾਸ ਸਾਹਿਬ ਦੇ ਜੀਵਨ ਦੀ ਵਿਚਾਰ ਕਰਨ ਵਾਸਤੇ, ਖੁਸ਼ੀ ਹਾਸਲ ਕਰਨ ਦਾ। ਸਾਨੂੰ ਸਾਰਿਆਂ ਨੂੰ ਗੁਰੂ ਰਾਮਦਾਸ ਸਾਹਿਬ ਦੇ ਜੀਵਨ 'ਤੇ ਸਿਰਫ ਵਿਚਾਰ ਹੀ ਨਹੀਂ, ਉਹਨਾਂ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ। ਗੁਰੂ ਮਿਹਰ ਕਰਨ ਕਿ ਉਹਨਾਂ ਦੀ ਸਿੱਖਿਆਵਾਂ ਸਾਡੇ ਜੀਵਨ ਦਾ ਵੀ ਹਿੱਸਾ ਬਣ ਸਕਣ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।